ਇਸ ਵਕਤ ਸਭ ਤੋਂ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ ਕਿ ਜਿੱਥੇ ਕਿ ਪੰਜਾਬ 'ਚ ਸਾਬਕਾ ਭਾਜਪਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਤੇ ਗ੍ਰੇਨੇਡ ਹਮਲੇ,ਦੇ ਰੋਸ਼ ਵਜੋਂ ਅੱਜ ਖਰੜ ਭਾਜਪਾ ਵਰਕਰਾਂ ਦੇ ਵੱਲੋਂ ਖਰੜ ਬੱਸ ਸਟੈਂਡ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਮੌਕੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਭਾਜਪਾ ਆਗੂ ਸੁਖਵਿੰਦਰ ਸਿੰਘ ਗੋਲਡੀ ਅਤੇ ਨਰਿੰਦਰ ਸਿੰਘ ਰਾਣਾ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਨਾਅਰੇਬਾਜ਼ੀ ਦੀਆਂ ਤਸਵੀਰਾਂ ਖਰੜ ਤੋਂ।
ਚੋਰਾਂ ਦੀ ਸਰਕਾਰ ਟਰਾਲੀ ਚੋਰਾਂ ਦੀ ਸਰਕਾਰ, ਭੰਡਾਂ ਦੀ ਸਰਕਾਰ, ਭੰਡਾਂ ਦੀ
ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਜੀ, ਇਹਦਾ ਕੀ ਕਾਰਨ ਹੈ?
ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਜੀ ਦੇ ਘਰ ਰਾਤੀ ਡੇਢ ਵਜੇ ਬਲਾਸਟ ਕਰਤਾ ਕਿਸੇ ਨੇ। ਪੰਜਾਬ ਸਰਕਾਰ, ਭਾਰਤੀ ਜਨਤਾ ਪਾਰਟੀ ਤਾਂ ਬੜੀ ਦੇਰ ਤੋਂ ਕਹਿ ਰਹੀ ਹੈ ਕਿ ਪੰਜਾਬ ਦੀ ਇਹ ਭਗਵੰਤ ਮਾਨ ਦੀ ਸਰਕਾਰ ਹਰੇਕ ਫਰੰਟ ਤੇ ਬੁਰੀ ਤਰ੍ਹਾਂ ਫੇਲ ਹੈ। ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬਰ ਦਿਨ ਵਿਗੜਦੀ ਜਾ ਰਹੀ ਹੈ। ਰੋਜ਼ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਬਲਾਸਟ ਹੋ ਰਿਹਾ, ਕਿਤੇ ਪੁਲਿਸ ਵਾਲੇ ਵੀ ਇੱਥੇ ਸੁਰੱਖਿਅਤ ਨਹੀਂ ਹੈ, ਪੁਲਿਸ ਦੇ ਥਾਣਿਆਂ ਉੱਤੇ ਹਮਲੇ ਹੋ ਰਹੇ ਹੈ। ਅੱਜ ਭਾਰਤੀ ਜਨਤਾ ਪਾਰਟੀ ਦੇ ਏਡੇ ਵੱਡੇ ਲੀਡਰ ਦੇ ਘਰੇ ਗ੍ਰਨੇਡ ਨਾਲ ਹਮਲਾ ਕੀਤਾ ਹੈ, ਤਾਂ ਅੱਜ ਆਮ ਲੋਕ ਇੱਥੇ ਕਿਵੇਂ ਸੁਰੱਖਿਅਤ ਹੋ ਸਕਦੇ ਹਨ? ਝੂਠੇ ਵਾਅਦੇ ਕਰਨ ਵਾਲੀ ਸਰਕਾਰ ਹਰੇਕ ਫਰੰਟ ਤੋਂ ਫੇਲ ਹੈ। ਇਹਨਾਂ ਨੇ ਜਿੰਨੀ ਵੀ ਪੁਲਿਸ ਦੀ ਸਿਕਿਉਰਿਟੀ ਹੈ, ਉਹ ਸਾਰੀ ਆਪਣੇ ਲੀਡਰਾਂ ਨਾਲ, ਜਿਹੜੇ ਦਿੱਲੀ ਤੋਂ ਲੋਕਾਂ ਨੇ ਛਿੱਤਰ ਮਾਰ ਕੇ ਹਰਾ ਕੇ ਭੇਜੇ ਹੈ, ਉਹ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਲੋਕਾਂ ਤੇ ਸੱਤਾ ਕਰਨ ਦੀ ਕੋਸ਼ਿਸ਼ ਕਰਦੇ ਹੈ। ਸਿਸੋਦੀਆ ਚੰਡੀ ਅ, ਪੰਜਾਬ ਦੇ ਸਕੂਲਾਂ ਦੇ ਵਿੱਚ ਆ ਕੇ ਪੰਜਾਬ ਦੇ ਸਕੂਲਾਂ ਦੀ ਹਾਲਤ ਸੁਧਾਰਨ ਨੂੰ ਫਿਰਦਾ ਹੈ। ਕਿਆ ਪੰਜਾਬ ਦੇ ਲੋਕ ਇੰਨੇ ਗਿਰੇ ਗੁਜ਼ਰੇ ਹੋ ਗਏ? ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੂੰ ਵੋਟਾਂ ਪਾ ਕੇ ਐਮਐਲਏ ਬਣਾਇਆ, ਉਹਨਾਂ ਵਿੱਚ ਕੋਈ ਕਾਬਲੀਅਤ ਨਹੀਂ ਕਿ ਦਿੱਲੀ ਵਾਲੇ ਆ ਕੇ ਸਾਨੂੰ ਦੱਸਣਗੇ ਵੀ ਕਿਵੇਂ ਪੰਜਾਬ ਦੀ ਸਰਕਾਰ ਚੱਲਣੀ ਹੈ? ਸੋ ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਨੂੰ ਛਿੱਤਰ ਮਾਰ ਕੇ ਪੰਜਾਬ ਤੋਂ ਬਾਹਰ ਕੱਢੋ। ਇਹਨਾਂ ਨੂੰ ਆਪਣੀ ਨੈਤਿਕਤਾ ਦੇ ਆਧਾਰ ਤੇ ਰਿਜ਼ਾਈਨ ਦੇ ਦੇਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਨਾ ਰੇਤ ਮਾਫੀਆ ਖਤਮ ਹੋਇਆ, ਨਾ ਨਸ਼ੇ ਦਾ ਕਾਰੋਬਾਰ ਡੇ ਬਾਏ ਡੇ ਵਧਦਾ ਚਲਾ ਜਾ ਰਿਹਾ। ਰੋਜ਼ ਨੌਜਵਾਨ ਬੱਚੇ ਨਸ਼ੇ ਦੀ ਭੇਟ ਚੜ੍ਹ ਰਹੇ ਹੈ। ਪੁਲਿਸ ਦੇ ਹੱਥ ਕੋਈ ਪਾਵਰ ਨਹੀਂ ਰਹੀ, ਸਾਰੀਆਂ ਪਾਵਰਾਂ ਚੋਰਾਂ ਠੱਗਾਂ ਦੇ ਕੋਲ ਚਲੇ ਗਈਆਂ। ਰੋਜ਼ ਨਵੇਂ ਬਲਾਸਟ ਹੋ ਰਹੇ ਹੈ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ ਕਿ ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਜੀ ਨੂੰ ਕਿ ਇਹਨਾਂ ਦੀ ਸਰਕਾਰ ਨੂੰ ਬਰਖਾਸਤ ਕਰਕੇ ਇੱਥੇ ਰਾਸ਼ਟਰਪਤੀ ਰਾਜ ਲਾਇਆ ਜਾਵੇ, ਕਿਉਂਕਿ ਇਹਨਾਂ ਦੇ ਵੱਸ ਦੀ ਪੰਜਾਬ ਨੂੰ ਸੰਭਲਣ ਦੀ ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ।
ਅੱਜ ਭਾਰਤੀ ਜਨਤਾ ਪਾਰਟੀ ਖਰੜ ਵੱਲੋਂ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਇੱਕ ਧਰਨਾ ਦਿਆ ਜਾ ਰਿਹਾ ਹੈ, ਕਿਉਂਕਿ ਕਦੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਿਹੜਾ ਬੁੱਤ ਤੇ ਹਮਲਾ ਹੁੰਦਾ ਹੈ, ਕਦੇ ਸਾਡੇ ਧਾਰਮਿਕ ਸਥਾਨਾਂ ਤੇ ਹਮਲਾ ਹੁੰਦਾ ਹੈ, ਕਦੇ ਪੁਲਿਸ ਚੌਂਕੀਆਂ ਤੇ ਹਮਲੇ ਹੋ ਰਹੇ ਆ ਪੰਜਾਬ ਦੇ ਵਿੱਚ। ਜਿਹੜੀ ਪੰਜਾਬ ਦੀ ਸਰਕਾਰ ਹੈ, ਉਹ ਹੱਥ ਤੇ ਹੱਥ ਰੱਖੀ ਬੈਠੀ ਹੋਈ ਹੈ। ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ, ਉਹ ਬੁਰੀ ਤਰ੍ਹਾਂ ਗੜਬੜਾ ਗਈ ਹੈ ਤੇ ਇਸ ਦੇ ਰੋਸ ਦੇ ਵਜੋਂ ਅੱਜ ਭਾਰਤੀ ਜਨਤਾ ਪਾਰਟੀ ਖਰੜ ਵੱਲੋਂ, ਕਿਉਂਕਿ ਅੱਜ ਸਵੇਰੇ ਇੱਕ ਵਜੇ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਮੰਤਰੀ ਅਤੇ ਮੌਜੂਦਾ ਅ, ਨੈਸ਼ਨਲ ਕਾਰਜਕਾਰਨੀ ਮੈਂਬਰ ਮਨੋਰੰਜਨ ਕਾਲੀਆ ਜੀ, ਉਹਨਾਂ ਦੇ ਘਰ ਤੇ ਹਮਲਾ ਹੋਇਆ ਹੈ, ਗ੍ਰਨੇਡ ਨਾਲ ਹਮਲਾ ਹੋਇਆ ਹੈ। ਪਰਮਾਤਮਾ ਦਾ ਸ਼ੁਕਰ ਹੈ ਕਿ ਉਹ ਦੂਸਰੇ ਕਮਰੇ ਵਿੱਚ ਸੀ, ਪਰ ਇਹ ਹਮਲੇ ਦਿਨ ਰਾਤ ਦਿਨ ਪ੍ਰਤੀ ਦਿਨ ਵੱਧ ਰਹੇ ਹੈ ਤੇ ਸਰਕਾਰ ਆਪਣੀ ਮਸਤ ਹੈ। ਇਹ ਜਿਹੜਾ ਕਾਨੂੰਨ ਵਿਵਸਥਾ ਹੈ, ਉਹ ਦਿਨ ਦਿਨ ਪ੍ਰਤੀ ਦਿਨ ਗੜਬੜਾ ਰਹੀ ਹੈ। ਤੁਸੀਂ ਕੱਲ੍ਹ ਵੀ ਦੇਖਿਆ, ਇੱਥੇ ਇੱਕ ਪਰਿਵਾਰ ਦੇ ਉੱਤੇ ਵੀ ਹਮਲਾ ਹੋਇਆ, ਉਸ 'ਤੇ ਚੈਨੀ ਖੋਹਣ ਦੀ ਕੋਸ਼ਿਸ਼ ਕਰੀ ਹੈ। ਸਾਡੀਆਂ ਮਾਤਾ ਭੈਣਾਂ ਉਹ ਬਾਜ਼ਾਰ ਜਾਣ ਲੱਗੇ ਸੁਰੱਖਿਅਤ ਨਹੀਂ ਹੈ। ਨਸ਼ਾ ਇੰਨਾ ਜ਼ਿਆਦਾ ਵੱਧ ਗਿਆ ਹੈ। ਇਹਨਾਂ ਨੇ ਕਿਹਾ ਸੀ ਕਿ ਸਰਕਾਰ ਆਉਂਦੇ ਹੀ ਤਿੰਨ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰ, ਅੱਜ ਤਿੰਨ ਸਾਲ ਹੋ ਗਏ। ਕਾਰਵਾਈ ਕਾਰਵਾਈ ਹੁਣ ਸਿਰਫ ਗਰੀਬਾਂ ਦੇ ਘਰ ਤਾਂ ਜ਼ਰੂਰ ਢਾਏ ਜਾ ਰਹੇ ਹੈ, ਪਰ ਜਿਹੜੇ ਅਸਲੀ ਮਗਰਮੱਛ ਹੈ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਈ। ਸੋ ਅਸੀਂ ਇਸ ਰੋਸ ਨੂੰ ਦੇਖਦੇ ਹੋਏ ਅੱਜ ਅੱਜ ਬੱਸ ਸਟੈਂਡ 'ਤੇ ਪਾਰਟੀ ਵੱਲੋਂ ਕਾਲ ਹੈ ਇਸ 'ਤੇ ਇਸ ਜਿਹੜਾ ਪੂਰੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਖਰਾਬ ਹੋਈ ਹੈ, ਉਸ ਦੇ ਵਿਰੋਧ ਦੇ ਵਿੱਚ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ।